ਵਿਸਾਖੀ ਦਾ ਤਿਉਹਾਰ ਕਿਉਂ ਮਨਾਇਆ ਜਾਂਦਾ ਹੈ? ਜਦੋਂ 13 ਅਪ੍ਰੈਲ 1699 ਨੂੰ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਹੁਕਮ ਉੱਤੇ ਅਨੰਦਪੁਰ ਸਾਹਿਬ ਜੀ ਦੀ ਧਰਤੀ ਉੱਤੇ ਹਰ ਧਰਮ ਦੇ ਲੋਕ ਇਕੱਠੇ ਹੋਏ ਤੇ ਗੁਰੂ ਸਾਹਿਬ ਨੇ ਆਪਣੇ ਲੋਕਾਂ ਨੂੰ ਪਰਖਣ ਲਈ ਮਿਆਨ ਚੋਂ ਤਲਵਾਰ ਕੱਢੀ ਤੇ ਕਿਹਾ, ਉਹਨਾਂ ਨੂੰ ਇੱਕ ਸ਼ੀਸ਼ ਚਾਹੀਦਾ ਹੈ। ਇਹ ਸੁਣ ਕੇ ਸਾਰੇ ਸ਼ਰਧਾਲੂ ਹੈਰਾਨ ਹੋ ਗਏ, ਪਰ ਇਸੇ ਦੌਰਾਨ ਭਾਈ ਦਇਆ ਜੀ ਸਿਰ ਦੇਣ ਲਈ ਅੱਗੇ ਆਏ। ਗੁਰੂ ਜੀ ਉਹਨਾਂ ਨੂੰ ਆਪਣੇ ਨਾਲ ਤੰਬੂ ਵਿੱਚ ਲੈ ਗਏ। ਅੰਦਰੋਂ ਖੂਨ ਦੀ ਇੱਕ ਧਾਰਾ ਵਗਦੀ ਨਜ਼ਰ ਆਈ, ਜਿਸ ਕਾਰਨ ਸਾਰਿਆਂ ਨੂੰ ਲੱਗਿਆ ਕਿ ਭਾਈ ਦਇਆ ਜੀ ਦਾ ਸਿਰ ਵੱਢ ਦਿੱਤਾ ਗਿਆ ਹੈ। ਫਿਰ ਗੁਰੂ ਜੀ ਬਾਹਰ ਆਏ ਤੇ ਕਿਹਾ, ਇੱਕ ਸ਼ੀਸ਼ ਹੋਰ ਚਾਹੀਦਾ ਹੈ। ਤੇ ਫਿਰ ਭਾਈ ਧਰਮ ਜੀ ਅੱਗੇ ਆਏ ਤੇ ਗੁਰੂ ਜੀ ਉਹਨਾਂ ਨੂੰ ਵੀ ਅੰਦਰ ਲੈ ਗਏ। ਇਸੇ ਤਰ੍ਹਾਂ ਗੁਰੂ ਜੀ ਨੇ ਵਾਰੀ-ਵਾਰੀ ਤਿੰਨ ਸ਼ੀਸ਼ ਹੋਰ ਮੰਗੇ ਤੇ ਫਿਰ ਵਾਰੀ-ਵਾਰੀ ਭਾਈ ਸਾਹਿਬ ਜੀ, ਭਾਈ ਮੋਹਕਮ ਜੀ ਤੇ ਭਾਈ ਹਿੰਮਤ ਜੀ ਅੱਗੇ ਆਏ। ਸਾਰਿਆਂ ਨੇ ਸੋਚਿਆ ਅੰਦਰ ਬਲੀ ਦਿੱਤੀ ਗਈ ਹੈ, ਪਰ ਥੋੜ੍ਹੀ ਹੀ ਦੇਰ ਵਿੱਚ ਜਦੋਂ ਗੁਰੂ ਜੀ ਉਹ ਪੰਜ ਵਿਅਕਤੀਆਂ ਨਾਲ ਬਾਹਰ ਆਏ ਤਾਂ ਗੁਰੂ ਜੀ ਨੇ ਕਿਹਾ, ਇਹ ਇੱਕ ਪ੍ਰੀਖਿਆ ਸੀ ਜਿਸ ਦੇ ਵਿੱਚ ਉਹ ਪੰਜ ਵਿਅਕਤੀ ਸਫਲ ਹੋ ਗਏ। ਗੁਰੂ ਜੀ ਨੇ ਉਹਨਾਂ ਨੂੰ ਅੰਮ੍ਰਿਤ ਛਕਾਇਆ ਤੇ ਪੰਜ ਕਕਾਰ ਦਿੱਤੇ ਅਤੇ ਕਿਹਾ ਕਿ ਅੱਜ ਤੋਂ ਉਹ ਗੁਰੂ ਜੀ ਦੇ ਪੰਜ ਪਿਆਰੇ ਨੇ ਤੇ ਉਹਨਾਂ ਦੇ ਨਾਂ ਪਿੱਛੇ ਸਿੰਘ ਸ਼ਬਦ ਲਗਾਇਆ ਗਿਆ ਤੇ ਕਿਹਾ ਕਿ ਅੱਜ ਤੋਂ ਇਹਨਾਂ ਨੂੰ ਸ਼ੇਰ ਕਿਹਾ ਜਾਵੇਗਾ ਤੇ ਇੱਕ ਨਵੇਂ ਖਾਲਸਾ ਪੰਥ ਦੀ ਸਥਾਪਨਾ ਕੀਤੀ।